ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ।
ਹਾਂਜੀ, ਵਾਹਿਗੁਰੂ।
ਕੀ ਰੋਣ ਨੂੰ ਇਹ ਬੈਰਾਗ ਕਿਹਾ ਜਾਂਦਾ ਜੀ?
ਹਾਂ, ਵੈਸੇ ਨਾ ਰੋਣ ਨੂੰ ਇਹ ਬੈਰਾਗ ਕਹਿੰਦੇ ਨੇ।
ਹਾਂਜੀ।
ਵੀ ਜਦੋਂ ਬੰਦਾ ਰੋਂਦਾ ਹੈ, ਹਨਾ, ਅੱਖਾਂ ਦੇ ਵਿੱਚੋਂ ਅੱਥਰੂ ਆਉਂਦੇ ਆ, ਅਸੀਂ ਕਹਿੰਦੇ ਆ ਵੀ ਇਹ ਬੈਰਾਗੀ ਹੈ।
ਹਾਂਜੀ। ਹਾਂਜੀ।
ਵੀ ਇਹ ਰੋ ਰਿਹਾ, ਬੈਰਾਗ ਕਰਦਾ ਨਾ।
ਹਾਂਜੀ।
ਪਰ ਜਿਹੜਾ ਨਾ ਬੈਰਾਗ ਕਰਨ ਦਾ ਤਰੀਕਾ, ਬੈਰਾਗ ਕਰਨ ਦੀ ਜਿਹੜੀ ਅੰਦਰ ਤੜਫ ਹੈ, ਅਵਸਥਾ, ਉਹ ਵੱਖਰੀ ਵੱਖਰੀ ਹੋ ਸਕਦੀ ਹੈ।
ਅਵਸਥਾ ਹੈ, ਜੀ।
ਬੈਰਾਗ ਉਹੀ ਹੈ ਵੀ ਜਦੋਂ ਬੰਦਾ ਰੋਂਦਾ, ਉੱਥੋਂ ਪਤਾ ਲੱਗ ਜਾਂਦਾ ਵੀ ਇਹਦੀ ਕਿਤੇ ਨਾ ਕਿਤੇ ਕੋਈ ਲੋੜ ਹੈ, ਜਿਹਦੇ ਵਾਸਤੇ ਇਹ ਰੋ ਰਿਹਾ।
ਮੰਗ ਹੈ ਉਹਦੀ।
ਹਾਂ, ਜਿਵੇਂ ਹੁਣ ਆਪਾਂ ਬੱਚੇ ਨੂੰ ਦੇਖੀਏ ਨਾ ਵੀ ਇੱਕ ਬੱਚਾ ਹੈ, ਬੱਚਾ ਬੈਰਾਗ ਕਰਦਾ।
ਹਾਂਜੀ।
ਉਹਦੀ ਮਾਂ ਨੂੰ ਪਤਾ ਲੱਗ ਜਾਂਦਾ ਵੀ ਇਹਨੂੰ ਕੋਈ ਲੋੜ ਹੈ, ਲੋੜ ਆ ਵੀ ਉਹਨੂੰ ਭੁੱਖ ਲੱਗੀ ਹੈ।
ਭੁੱਖ ਲੱਗੀ ਹੈ।
ਜਦੋਂ ਉਹਨੂੰ ਭੁੱਖ ਲੱਗੀ, ਉਹ ਰੋਣਾ ਸ਼ੁਰੂ ਕਰ ਦਿੰਦਾ, ਬੈਰਾਗ ਕਰਦਾ।
ਹਾਂਜੀ।
ਫਿਰ ਮਾਂ ਕੀ ਕਰਦੀ ਹੈ? ਮਾਂ ਆ ਕੇ ਉਹਨੂੰ ਖੁਰਾਕ ਦੇ ਦਿੰਦੀ ਹੈ।
ਹਾਂਜੀ।
ਜਦੋਂ ਉਹਨੂੰ ਖੁਰਾਕ ਦੇ ਦਿੰਦੀ ਹੈ, ਜਿਹੜਾ ਉਹਦਾ ਨਾ <clears throat> ਬੈਰਾਗ ਆ, ਉਹ ਬੰਦ ਹੋ ਜਾਂਦਾ, ਕਿਉਂਕਿ ਉਹਨੂੰ ਖੁਰਾਕ ਮਿਲ ਗਈ, ਰੱਜ ਗਿਆ, ਉਹਦੀ ਪੂਰਤੀ ਹੋ ਗਈ, ਹੈ ਨਾ।
ਹੋ ਗਈ, ਹਾਂਜੀ।
ਹੁਣ ਇੱਥੇ ਜੇ ਆਪਾਂ ਦੇਖੀਏ ਵੀ ਬੱਚੇ ਦੀ ਜਿਹੜੀ ਮੰਗ ਆ, ਉਹ ਸਿਰਫ ਇੱਕ ਦੁਨਿਆਵੀ ਚੀਜ਼, ਆਪਣੇ ਖੁਰਾਕ ਦੀ ਮੰਗ ਆ, ਹਨਾ।
ਆਪਣੀ ਖੁਰਾਕ।
ਉਹਨੂੰ ਮਿਲੀ ਖੁਰਾਕ ਤੇ ਉਹਨੇ ਚੁੱਪ ਕਰ ਗਿਆ।
ਚੁੱਪ ਕਰ ਗਿਆ।
ਜਿਵੇਂ ਹੁਣ ਆਪਾਂ ਦੇਖੀਏ ਵੀ ਸਾਡੀਆਂ ਸੰਸਾਰੀ ਜੀਵਾਂ ਦੀਆਂ ਕਿਤੇ ਨਾ ਕਿਤੇ ਮੰਗਾਂ, ਲੋੜਾਂ ਨੇ।
ਹਾਂਜੀ।
ਹੁਣ ਅਸੀਂ ਦੇਖੀਏ ਵੀ ਇੱਕ ਬੰਦਾ, ਹਨਾ, ਕਿਸੇ ਚੀਜ਼ ਦੀ ਲੋੜ ਨੂੰ ਪੂਰੀ ਕਰਨ ਵਾਸਤੇ, ਆਪਣੀ ਤ੍ਰੈ ਗੁਣਾਂ ਦੀ ਲੋੜ ਨੂੰ ਪੂਰੀ ਕਰਨ ਵਾਸਤੇ, ਉਹ ਮੰਦਰ, ਮਸਜਿਦ, ਚਰਚ, ਕਿਤੇ ਵੀ ਧਾਰਮਿਕ ਸਥਾਨ ਤੇ ਜਾ ਸਕਦਾ, ਹਨਾ।
ਹਾਂਜੀ। ਹਾਂਜੀ। ਹਾਂਜੀ।
ਫਿਰ ਉੱਥੇ ਉਹ ਜਾਂਦਾ, ਕੁਛ ਸਮਾਂ ਜਾਈ ਜਾਂਦਾ, ਜਾਈ ਜਾਂਦਾ, ਵੀ ਮਤਲਬ ਉਹ ਇਹ ਸੋਚ ਲੈਂਦਾ ਵੀ ਮੈਂ ਉਨੀ ਦੇਰ ਨਹੀਂ ਮਤਲਬ ਇੱਥੋਂ ਹਟਣਾ, ਜਿੰਨੀ ਦੇਰ ਤੱਕ ਮੇਰੀ ਲੋੜ ਮੰਗ ਪੂਰੀ ਨਹੀਂ ਹੁੰਦੀ, ਹੈ ਨਾ।
ਹਾਂਜੀ।
ਫਿਰ ਉਹ ਕੀ ਕਰਦਾ ਵੀ ਜਦੋਂ ਉੱਥੇ ਮਤਲਬ ਜਾਂਦਾ, ਦੇਖਦਾ ਉਹਦੀ ਲੋੜ ਪੂਰੀ ਨਹੀਂ ਹੁੰਦੀ।
ਹਾਂਜੀ।
ਜਦੋਂ ਲੋੜ ਪੂਰੀ ਨਹੀਂ ਹੁੰਦੀ, ਉਹ ਬੈਰਾਗ ਕਰ ਲੈਂਦਾ, ਉਹ ਵੀ ਰੋਣ ਲੱਗ ਜਾਂਦਾ।
ਹਾਂਜੀ।
ਕਿਉਂਕਿ ਉਹਨੇ ਵੀ ਜਿਹੜਾ ਬੈਰਾਗ ਕੀਤਾ, ਉਹ ਵੀ ਬੈਰਾਗ ਜਿਹੜਾ ਨਾ, ਮਤਲਬ ਇੱਕ ਲੋੜ ਪੂਰਤੀ ਕਰਨ ਵਾਸਤੇ ਬੈਰਾਗ ਹੈ, ਹਨਾ।
ਹਾਂਜੀ। ਹਾਂਜੀ। ਹਾਂਜੀ।
ਫਿਰ ਇੱਕ ਆਪਾਂ ਜੇ ਦੇਖੀਏ ਵੀ ਜੇ ਭਗਤੀ ਦੇ ਵਿੱਚ ਮਾਰਗ ਤੇ ਚੱਲ ਦੇਖੀਏ, ਅਧਿਆਤਮਿਕ ਮਾਰਗ ਦੇ ਉੱਤੇ, ਉੱਥੇ ਵੀ ਜਦੋਂ ਅਸੀਂ ਭਗਤੀ ਬੰਦਗੀ ਕਰਦੇ ਆ ਨਾ,
ਹਾਂਜੀ। ਹਾਂਜੀ।
ਤੇ ਉੱਥੇ ਆਪਾਂ ਸਿਮਰਨ ਬੰਦਗੀ ਕਰਦੇ ਆ।
ਹਾਂਜੀ।
ਜਿਵੇਂ ਹੁਣ ਆਪਾਂ ਕੁਛ ਕੁ ਸਮਾਂ ਸਿਮਰਨ ਦੇ ਨਾਲ ਜੁੜੇ ਆ, ਤੇ ਉਹਦੇ ਵਾਸਤੇ ਵੀ ਜਿਹੜਾ ਕਈ ਵਾਰੀ ਕੀ ਹੈ, ਮਨ ਬੈਰਾਗੀ ਹੋ ਜਾਂਦਾ।
ਹਾਂਜੀ। ਹਾਂਜੀ।
ਹਨਾ।
ਹਾਂਜੀ।
ਉੱਥੇ ਵੀ ਜੇ ਆਪਾਂ ਕਿਤੇ ਨਾ ਕਿਤੇ ਦੇਖੀਏ, ਉੱਥੇ ਵੀ ਸਾਡੀ ਕੋਈ ਨਾ ਕੋਈ ਮੰਗ ਰੱਖੀ ਹੋਈ ਹੁੰਦੀ ਹੈ।
ਮੰਗ ਹੁੰਦੀ ਹੈ।
ਪਰ ਇਹ ਸਾਡੀਆਂ ਅਲੱਗ-ਅਲੱਗ ਤਰੀਕੇ ਦਾ ਬੈਰਾਗ ਹੈ।
ਬੈਰਾਗ ਆ। ਆਪਣੀ ਮੰਗਾਂ
ਹਾਂ, ਪੂਰੀਆਂ ਕਰਵਾਉਣ ਵਾਸਤੇ ਮਤਲਬ ਬੈਰਾਗ ਹੈ।
ਬੈਰਾਗ।
ਵੀ ਹੁਣ ਜਦੋਂ ਅਸੀਂ ਇਹ ਜਾ ਕੇ ਬੈਰਾਗ ਮਾਲਕ ਦੇ ਅੱਗੇ ਕਰਦੇ ਹਾਂ, ਹਨਾ, ਵੀ ਹੁਣ ਜਿਵੇਂ ਚੀਜ਼ ਆਪਣੀ ਪੂਰਤੀ ਪੂਰੀ ਨਹੀਂ ਹੋਈ, ਆਪਾਂ ਨੂੰ ਵਸਤੂ ਜਿਹੜੀ ਆ ਉਹ ਮਿਲੀ ਨਹੀਂ ਜੋ ਆਪਾਂ ਨੇ ਮੰਗੀ ਆ।
ਹਾਂਜੀ। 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 ਹਾਂਜੀ।
ਹੁਣ ਸਾਨੂੰ ਇੱਥੇ ਮਹਾਰਾਜ ਸਮਝਾਉਂਦੇ, ਕਹਿੰਦੇ ਮਹਾਰਾਜ ਕਹਿੰਦੇ, ਮੇਰੇ ਮਨ ਬੈਰਾਗੀਆ, ਬੈਰਾਗ ਕਿਸੇ ਦਿਖਾਵੇ।
ਕਿਉਂਕਿ ਮਾਲਕ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਹੁਣ ਉਹ ਮਾਲਕ ਜਾਣਦਾ ਵੀ ਮੇਰੇ ਬੱਚੇ ਨੂੰ ਬੈਰਾਗ ਕਿਸ ਚੀਜ਼ ਦਾ। ਕਹਿੰਦੇ, ਮੇਰੇ ਮਨ ਬੈਰਾਗੀਆ, ਤੂੰ ਬੈਰਾਗ ਕਿਸੇ ਦਿਖਾਵੇ। ਵੀ ਤੂੰ ਇੱਥੇ ਕਿਹਨੂੰ ਬੈਰਾਗ ਦਿਖਾ ਰਿਹਾ ਰੋ ਕੇ, ਹਨਾ?
ਹਾਂਜੀ।
ਕਿਉਂਕਿ ਹੁਣ ਇੱਕ ਬੱਚਾ ਵੀ ਰੋਇਆ, ਇੱਕ ਉਹ ਵੀ ਰੋਇਆ ਜਿਹੜਾ ਕਿਸੇ ਵਸਤੂ ਵਾਸਤੇ ਆ ਨਾ।
ਹਾਂਜੀ।
ਪਰ ਜਿਹੜੇ ਬੈਰਾਗ ਦੀ ਮਹਾਰਾਜ ਗੱਲ ਕਰਦੇ ਨੇ, ਉਹ ਬੈਰਾਗ ਹੋਰ ਹੈ।
ਹਾਂਜੀ।
ਹੁਣ ਸਾਨੂੰ ਮਹਾਰਾਜ ਗੁਰਬਾਣੀ ਦੇ ਵਿੱਚ ਕੀ ਸਮਝਾਉਂਦੇ? ਕਹਿੰਦੇ, ਕਰ ਬੈਰਾਗ ਤੂੰ ਛੋੜ ਪਖੰਡ।
ਕਰ ਵੈਰਾਗ
ਤੂੰ ਛੋੜ ਪਖੰਡ। ਮਹਾਰਾਜ ਕਹਿੰਦੇ ਨੇ, ਕਰ ਬੈਰਾਗ ਤੂੰ ਛੋੜ ਪਖੰਡ, ਸੋ ਸਭ ਕਿਛ ਜਾਣੇ। ਵੀ ਪਰਮਾਤਮਾ ਸਾਰਾ ਕੁਝ ਜਾਣਦਾ ਹੈ।
ਹਾਂਜੀ।
ਹੁਣ ਅਸੀਂ ਉਹਦੇ ਕੋਲ ਕੀ ਮੰਗ ਲੈ ਕੇ ਜਾਂਦੇ ਹਾਂ? ਜਿਵੇਂ ਹੁਣ ਇੱਕ ਭਗਤ ਹੈ।
ਹਾਂਜੀ।
ਉਹ ਮਾਰਗ ਤੇ ਚੱਲਿਆ।
ਹਾਂਜੀ।
ਉਹਦਾ ਮਾਰਗ ਸਿਰਫ ਇੱਕ ਹੀ ਹੈ, ਉਹ ਹੈ ਪਰਮਾਤਮਾ ਦੇ ਨਾਲ ਪ੍ਰੇਮ ਕਰਨਾ।
ਪ੍ਰੇਮ ਦਾ, ਮਿਲਣੇ ਦਾ।
ਹਨਾ, ਮਿਲਣ ਦਾ।
ਹਾਂਜੀ।
ਹੁਣ ਉਹਦੇ ਅੰਦਰ ਕੋਈ, ਮਨ ਦੇ ਅੰਦਰ ਕੋਈ ਇੱਛਾ ਨਹੀਂ ਹੈ।
ਹਾਂਜੀ।
ਹੁਣ ਜਦੋਂ ਉਹ ਕੀ ਕਰਦੇ ਨੇ, ਬੈਰਾਗ ਦੀ ਅਵਸਥਾ ਪ੍ਰਗਟ ਹੁੰਦੀ ਸਾਡੇ ਅੰਦਰ।
ਹਾਂਜੀ।
ਕਿਉਂਕਿ ਹੁਣ ਜਦੋਂ ਸਿਮਰਨ ਬੰਦਗੀ ਤੇ ਮਨ ਜੁੜਦਾ ਨਾ, ਉਹ ਸਿਮਰਨ ਕਰੀ ਜਾਂਦਾ, ਕਰੀ ਜਾਂਦਾ, ਕਰੀ ਜਾਂਦਾ, ਕਰੀ ਜਾਂਦਾ, ਮਨ ਜੁੜਿਆ ਹੋਇਆ ਸਿਮਰਨ ਦੇ ਨਾਲ।
ਹਾਂਜੀ। ਹਾਂਜੀ, ਉਹਦੇ ਨਾਲ ਬੈਰਾਗ।
ਸਿਮਰਨ ਕਰਦੇ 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 ਮਨ ਨਾ ਨਿਰਮਲ ਹੋ ਜਾਂਦਾ।
ਹਾਂਜੀ।
ਜਦੋਂ ਮਨ ਨਿਰਮਲ ਹੋ ਗਿਆ, ਆਹ ਤ੍ਰੈ ਗੁਣਾਂ ਦੀ ਮੈਲ ਲੱਗੀ ਜਦੋਂ ਮਨ ਤੋਂ ਉਤਰ ਗਈ, ਮਨ ਜਿਹੜਾ ਉਹ ਨਿਰਮਲ ਹੋ ਜਾਂਦਾ।
ਹਾਂਜੀ। ਹਾਂਜੀ।
ਜਦੋਂ ਮਨ ਨਿਰਮਲ ਹੋ ਜਾਂਦਾ, ਅੰਦਰ ਤੇ ਜਿਹੜਾ ਸੁਣਾਈ ਮਾਲਕ ਦਿੰਦਾ ਨਹੀਂ ਸੀ, ਉਹ ਸੁਣਾਈ ਦੇਣ ਲੱਗ ਜਾਂਦਾ, ਜਿਹਨੂੰ ਨਾਮ ਗੁਰਬਾਣੀ ਦੇ ਵਿੱਚ ਕਹਿੰਦੇ ਨੇ।
ਹਾਂਜੀ।
ਉਹਨੂੰ ਕਹਿੰਦੇ ਨੇ, ਨਾਮ ਵੀ ਕਹਿੰਦੇ ਨੇ, ਸ਼ਬਦ ਵੀ ਕਹਿੰਦੇ ਨੇ, ਉਹਨੂੰ ਸਹਿਜ ਧੁਨ ਵੀ ਕਹਿੰਦੇ ਨੇ। ਗੁਰਬਾਣੀ ਦੇ ਵਿੱਚ ਉਹਦਾ ਜਿਹੜਾ ਜ਼ਿਕਰ ਆਉਂਦਾ, ਮਹਾਰਾਜ ਕਹਿੰਦੇ ਨੇ, ਤੇਰਾ ਮੁਖ ਸੁਹਾਵਾ ਜੀਉ ਸਹਿਜ ਧੁਨ ਬਾਣੀ। ਉਹ ਧੁਨ ਅਕਾਲ ਪੁਰਖ ਪਰਮਾਤਮਾ ਦੇ ਮੁਖ ਦੇ ਵਿੱਚੋਂ ਨਿਕਲ ਰਹੀ ਹੈ।
ਹਾਂਜੀ।
ਪ੍ਰਗਟ ਹੋ ਰਹੀ ਹੈ।
ਹਾਂਜੀ।
ਹੁਣ ਜਦੋਂ ਮਨ ਨਿਰਮਲ ਹੋ ਗਿਆ, ਉਹ ਸਹਿਜ ਧੁਨ ਸੁਣਨ ਲੱਗ ਜਾਂਦੀ ਹੈ।
ਹਾਂਜੀ।
ਜਦੋਂ ਸਹਿਜ ਧੁਨ ਸੁਣਨ ਲੱਗ ਜਾਂਦੀ ਹੈ, ਮਨ ਉਹਨੂੰ ਸੁਣਨਾ ਸ਼ੁਰੂ ਕਰ ਦਿੰਦਾ।
ਹਾਂਜੀ।
ਭਾਵ ਉਹ ਉੱਥੋਂ ਸੁਣਦੀ ਹੈ ਦਰ ਤੇ ਬੈਠ ਕੇ।
ਹਾਂਜੀ।
ਹਨਾ? ਹੁਣ ਮਨ ਦਰ ਤੇ ਬੈਠ ਕੇ ਉਹ ਧੁਨ ਨੂੰ ਸੁਣਦਾ। ਜਦੋਂ ਉਹ ਧੁਨ ਨੂੰ ਸੁਣਦਾ, ਉੱਥੇ ਫਿਰ ਮਾਲਕ ਸੁਣਾਈ ਤਾਂ ਦੇ ਰਿਹਾ, ਪਰ ਦਿਖਾਈ ਨਹੀਂ ਦੇ ਰਿਹਾ।
ਹਾਂਜੀ।
ਹੁਣ ਜਦੋਂ ਦਿਖਾਈ ਨਹੀਂ ਦਿੰਦਾ, ਭਗਤ ਉੱਥੇ ਬੈਠਾ ਬੈਠਾ ਰਹਿੰਦਾ, ਬੈਠਾ ਰਹਿੰਦਾ, ਬੈਠਾ ਰਹਿੰਦਾ। ਕਿੰਨੀ ਦੇਰ ਬੈਠਾ ਰਹਿੰਦਾ? ਮਹਾਰਾਜ ਕਹਿੰਦੇ, ਜੇ ਦਰ ਮੰਗਤ ਕੂਕ ਕਰੇ, ਮਹਿਲੀ ਖਸਮ ਸੁਣੇ, ਭਾਵੇਂ ਧੀਰਗ ਭਾਵੇਂ ਧੱਕੇ, ਇੱਕ ਵਡਾਈ ਦੇ। ਹਨਾ? ਹੁਣ ਉਹ ਅੰਦਰ ਦਰ ਤੇ ਬੈਠਾ ਹੋਇਆ ਮਾਲਕ ਦੇ ਮਤਲਬ ਪ੍ਰੇਮ ਦੇ ਵਿੱਚ ਭਿੱਜਿਆ ਹੋਇਆ, ਪਰਮਾਤਮਾ ਨੂੰ ਪਾਉਣ ਦੀ ਮੰਗ ਦੇ ਵਿੱਚ ਬੈਠਾ।
ਵੈਰਾਗ 'ਚ ਬੈਠਾ।
ਹੁਣ ਉੱਥੇ ਵੀ ਵੈਰਾਗ ਪ੍ਰਗਟ ਹੁੰਦਾ ਹੈ। ਕਿਉਂ ਪ੍ਰਗਟ ਹੁੰਦਾ ਹੈ? ਕਿਉਂਕਿ ਜਿਹਦੇ ਬਾਰੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਸਾਨੂੰ ਸਮਝਾਉਂਦੀ ਆ।
ਹਾਂਜੀ।
ਔਰ ਜਿਹਦੇ ਬਾਰੇ ਆ ਸੰਸਾਰ ਦੇ ਵਿੱਚੋਂ ਸੁਣਨ ਨੂੰ ਮਿਲਦਾ ਵੀ ਉਹ ਹੈ ਅਕਾਲ ਪੁਰਖ ਪਰਮਾਤਮਾ। ਉਹ ਹੁਣ ਸੁਣਾਈ ਤਾਂ ਦੇ ਰਿਹਾ, ਪਰ ਦਿਖਾਈ ਨਹੀਂ ਦੇ ਰਿਹਾ।
ਹਾਂਜੀ।
ਹੁਣ ਜਦੋਂ ਸੁਣਾਈ ਦਿੰਦਾ, ਫਿਰ ਉੱਥੇ ਮਨ ਵੈਰਾਗੀ ਹੋ ਜਾਂਦਾ। ਦੇਖੋ, ਹੁਣ ਤਿੰਨੇ ਅਵਸਥਾ ਵੱਖਰੀਆਂ ਵੱਖਰੀਆਂ ਨੇ, ਤਿੰਨਾਂ ਦਾ ਵੈਰਾਗ ਵੱਖਰਾ ਵੱਖਰਾ।
ਵੱਖਰਾ ਵੱਖਰਾ।
ਹੁਣ ਭਗਤ ਵੀ ਵੈਰਾਗ ਕਰਦਾ ਹੈ।
ਹੁਣ ਉੱਥੇ ਭਗਤ ਬੈਠਾ ਬੈਰਾਗ ਕਰਦਾ। ਹੁਣ ਉੱਥੇ ਅਵਸਥਾ ਕਿੱਦਾਂ ਦੀ ਬਣ ਜਾਂਦੀ ਹੈ? ਏਦਾਂ ਦੀ ਅਵਸਥਾ ਬਣ ਜਾਂਦੀ ਹੈ ਵੀ ਉੱਥੇ ਜਿਹੜਾ ਭਗਤ ਆ, ਹੁਣ ਉਹ ਏਦਾਂ ਬੈਰਾਗ ਨਹੀਂ ਕਰਦਾ ਜਿਵੇਂ ਅਸੀਂ ਬੈਰਾਗ ਕਰਦੇ ਹਾਂ।
ਹਾਂਜੀ।
ਉਹਦਾ ਜਿਹੜਾ ਬੈਰਾਗ ਆ ਨਾ, ਬਿਰਹੋਂ ਦਾ, ਵਿਛੋੜੇ ਦਾ ਬੈਰਾਗ ਆ, ਉਹ ਹਰ ਵਕਤ ਤੜਫ ਦੇ ਵਿੱਚ ਰਹਿੰਦਾ, ਹਰ ਵਕਤ।
ਹਰ ਵਕਤ, ਹਰ
ਆਹ ਸੰਸਾਰ ਭਾਵੇਂ ਜਿੰਨਾ ਰੰਗ ਰੰਗੀਨ ਕਿਉਂ ਨਾ ਹੋਵੇ, ਪਰ ਉਹਨੂੰ ਚੰਗਾ ਨਹੀਂ ਲੱਗਦਾ।
ਚੰਗਾ ਨਹੀਂ ਲੱਗਦਾ।
ਕਿਉਂਕਿ ਮਹਾਰਾਜ ਨੇ ਗੁਰਬਾਣੀ 'ਚ ਸਾਨੂੰ ਸਮਝਾਇਆ, ਉਹ ਕਹਿੰਦੇ, "ਮਿਲ ਮੇਰੇ ਪ੍ਰੀਤਮਾ ਜੀਓ, ਹਉ ਤੁਧ ਬਿਨ ਖਰੀ ਨਿਮਾਣੀ।" ਹੁਣ ਜਿਵੇਂ ਇੱਕ ਸੁਹਾਗਣ ਹੈ, ਹਨਾ?
ਹਾਂਜੀ।
ਸੁਹਾਗਣ ਆਪਣੇ ਪਤੀ ਵਾਸਤੇ ਸ਼ਿੰਗਾਰ ਕਰਦੀ ਹੈ।
ਹਾਂਜੀ।
ਕਿਉਂ ਸ਼ਿੰਗਾਰ ਕਰਦੀ ਹੈ ਉਹ ਆਪਣੇ ਪਤੀ ਵਾਸਤੇ?
ਤਾਂ ਕਿ ਵੀ ਉਹਨੂੰ ਸੋਹਣੀ ਲੱਗ ਸਕੇ।
ਹਾਂ, ਵੀ ਮੈਂ ਉਹਨੂੰ ਚੰਗੀ ਲੱਗ ਸਕਾਂ, ਹਨਾ? ਉਹ ਆਪਣਾ ਨਾ ਸ਼ਿੰਗਾਰ ਕਰਦੀ ਹੈ।
ਹਾਂਜੀ।
ਪਰ ਅੱਗੋਂ ਜਿਹੜਾ ਕੰਤ ਆ, ਉਹਨੂੰ ਉਹਦਾ ਸ਼ਿੰਗਾਰ ਪਸੰਦ ਨਹੀਂ ਆਉਂਦਾ।
ਪਸੰਦ ਨਹੀਂ ਆਉਂਦਾ।
ਹੁਣ ਹੋਰ ਤਾਂ ਭਾਵੇਂ ਸੰਸਾਰ ਦੇ ਵਿੱਚ ਜਿੰਨੇ ਮਰਜ਼ੀ ਲੋਕ ਨੇ, ਹਨਾ, ਕਹਿੰਦੇ ਨੇ ਬਈ ਮਤਲਬ ਤੂੰ ਬੜੀ ਸੋਹਣੀ ਲੱਗਦੀ ਐ, ਤਾਂ ਆਰ ਸ਼ਿੰਗਾਰ ਬਥੇਰਾ ਕੀਤਾ ਨਾ, ਬਥੇਰੀ ਲੋਕ ਤਾਰੀਫ ਕਰਦੇ ਨੇ।
ਹਾਂਜੀ।
ਪਰ ਉਹ ਲੋਕਾਂ ਦੀ ਤਾਰੀਫ ਨੂੰ ਓਨੀ ਦੇਰ ਤੱਕ ਮਨ ਤੇ ਨਹੀਂ ਲੈਂਦੀ, ਜਿੰਨੀ ਦੇਰ ਤੱਕ ਉਹਦਾ ਕੰਤ ਨਹੀਂ ਕਹਿ ਦਿੰਦਾ ਵੀ ਤੂੰ ਸੋਹਣੀ ਲੱਗਦੀ। ਭਾਵੇਂ ਸਾਰਾ ਜੱਗ ਉਹਨੂੰ ਕਹੀ ਜਾਵੇ ਵੀ ਤੂੰ ਸੋਹਣੀ ਲੱਗਦੀ, ਜੇ ਉਹਦੇ ਕੰਤ ਨੇ ਕਹਿ ਤਾ ਵੀ ਤੂੰ ਬੜੀ ਸੋਹਣੀ ਲੱਗਦੀ ਆ, ਤਾਂ ਉਹਨੂੰ ਏਦਾਂ ਲੱਗਦਾ ਵੀ ਮੈਂ ਕਿਸੇ ਤੇ ਕੀ ਲੈਣਾ, ਹਨਾ?
ਕੀ ਲੈਣਾ। ਹਾਂਜੀ।
ਹੁਣ ਇੱਥੇ ਜਿਹੜਾ ਭਗਤ ਆ ਨਾ, ਉਹ ਵੀ ਸ਼ਿੰਗਾਰ ਕਰਦਾ। ਕਾਹਦਾ ਸ਼ਿੰਗਾਰ ਕਰਦਾ? ਉਹ ਜਤ, ਸਤ, ਸੰਤੋਖ, ਦਇਆ, ਧਰਮ ਦਾ ਸ਼ਿੰਗਾਰ ਕਰਦਾ, ਹਨਾ?
ਹਾਂਜੀ।
ਹੁਣ ਉਹ ਸ਼ਿੰਗਾਰ ਤਾਂ ਕਰ ਰਿਹਾ, ਪਰ ਉਹ ਅੱਗੋਂ ਕੰਤ ਨੂੰ ਹਜੇ ਭਾ ਨਹੀਂ ਰਿਹਾ।
ਭਾ ਨਹੀਂ ਰਿਹਾ।
ਹੁਣ ਮਹਾਰਾਜ ਕੀ ਗੁਰਬਾਣੀ ਦੇ ਵਿੱਚ ਬਚਨ ਕਰਦੇ ਨੇ, ਕਹਿੰਦੇ, "ਮਿਲ ਮੇਰੇ ਪ੍ਰੀਤਮਾ ਜੀਓ, ਹਉ ਤੁਧ ਬਿਨ ਖਰੀ ਨਿਮਾਣੀ, ਮੈਂ ਨੈਣੀ ਨੀਂਦ ਨਾ ਆਵੈ, ਭਾਵੈ ਅੰਨ ਨਾ ਪਾਣੀ।" ਵੀ ਤੇਰੇ ਤੋਂ ਬਗੈਰ ਮੇਰਾ ਦੁਨੀਆ ਤੇ ਕੋਈ ਨਹੀਂ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਈ। ਹਮ ਮੂਰਖ ਮੁਗਧ ਸਰਣਾਗਤੀ, ਕਰ ਕਿਰਪਾ ਮੇਲੇ ਹਰ ਸੋਈ। ਵੀ ਮੇਰਾ ਹੁਣ ਤੇਰੇ ਤੋਂ ਬਗੈਰ ਦੁਨੀਆ ਦੇ ਉੱਤੇ ਕੋਈ ਨਹੀਂ ਹੈ। ਉੱਥੇ ਬੈਰਾਗ ਪ੍ਰਗਟ ਹੋ ਜਾਂਦਾ ਵੀ ਤੇਰੇ ਤੋਂ ਬਗੈਰ, ਤੈਨੂੰ ਦੇਖੇ ਤੇ ਬਗੈਰ ਮੇਰੇ ਅੱਖਾਂ ਦੇ ਵਿੱਚ ਨੀਂਦ ਨਹੀਂ ਪੈਂਦੀ, ਆਹ ਅੰਨ ਦਾ ਨਿਵਾਲਾ ਮੇਰੇ ਅੰਦਰ ਨਹੀਂ ਜਾਂਦਾ, ਇੱਕ ਪਾਣੀ ਦਾ ਘੁੱਟ ਮੈਨੂੰ ਚੰਗਾ ਨਹੀਂ ਲੱਗਦਾ।
ਹਾਂਜੀ।
ਪਾਣੀ ਅੰਨ ਨਾ ਭਾਵੈ, ਮਰੀਐ ਹਾਵੈ, ਪਿਰ ਬਿਨ ਕਿਉ ਸੁਖ ਪਾਈਐ।
ਹਾਂਜੀ।
ਵੀ ਤੇਰੇ ਤੋਂ ਬਗੈਰ ਮੈਨੂੰ ਸੁੱਖ ਨਹੀਂ ਹੈ।
ਸੁੱਖ ਨਹੀਂ ਹੈਗਾ, ਦੁੱਖ ਹੀ ਦੁੱਖ।
ਹੁਣ ਇੱਥੇ ਜਿਹੜਾ ਭਗਤ ਦਾ ਵਿਛੋੜਾ ਪ੍ਰੇਮ ਦਾ, ਉਹ ਵੱਖਰਾ ਹੈ।
ਉਹ ਵੱਖਰਾ ਹੈ।
ਹੁਣ ਇੱਥੇ ਭਗਤ ਕਿਹੜਾ ਮਤਲਬ ਬੈਰਾਗ ਕਰਦਾ? ਉਹ ਬੈਰਾਗ ਕਰਦਾ ਪ੍ਰਮਾਤਮਾ ਨੂੰ ਪਾਉਣ ਵਾਸਤੇ।
ਮਿਲਣੇ ਦਾ।
ਹਨਾ? ਮਿਲ ਮੇਰੇ ਪ੍ਰੀਤਮਾ ਜੀਓ, ਹਉ ਤੁਧ ਬਿਨ ਖਰੀ ਨਿਮਾਣੀ, ਵੀ ਮੈਨੂੰ ਆ ਕੇ ਜਿਹੜਾ ਮਿਲਾਪ ਕਰ। ਕੀ ਕਹਿੰਦੇ ਨੇ ਮਹਾਰਾਜ, ਸਾਨੂੰ ਗੁਰਬਾਣੀ ਦੇ ਵਿੱਚ ਸਮਝਾ ਰਹੇ ਨੇ, ਹਉ ਤੁਮਰੀ ਕਰੂੰ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵਹਿੰਗੇ।
ਹਾਂਜੀ।
ਹੁਣ ਉਹ ਬੈਠੇ ਨੇ ਆਸ ਦੇ ਦਰ ਦੇ ਉੱਤੇ ਬੈਠੇ ਨੇ ਵੀ ਮੈਂ ਤੇਰੀ ਆਸ ਤੇ ਬੈਠਾ ਵੀ ਤੂੰ ਕਦੋਂ ਆ ਕੇ ਮੈਨੂੰ ਗਲ ਦੇ ਨਾਲ ਲਾਏਂਗਾ, ਹਨਾ?
ਹਾਂਜੀ।
ਵੀ ਮੈਂ ਤੇਰੇ ਦਰ ਤੇ ਬੈਠਾ, ਕਿਉਂਕਿ ਉਹ ਮਾਲਕ ਹੁਣ ਅੰਦਰ ਬੈਠੇ ਨੇ, ਭਗਤ ਦਰ ਤੇ ਬੈਠਾ, ਉਹਦੀ ਆਵਾਜ਼ ਨੂੰ ਸੁਣ ਰਿਹਾ ਪਰ ਮਾਲਕ ਦਿਖਾਈ ਨਹੀਂ ਦੇ ਰਿਹਾ, ਹਨਾ।
ਹਾਂਜੀ।
ਹੁਣ ਇੱਥੇ ਫੇਰ ਬੇਨਤੀਆਂ ਕਰਦੇ ਨੇ ਵੀ ਹਉ ਤੁਮਰੀ ਕਰੂੰ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵਹਿੰਗੇ, ਵੀ ਕਦੋਂ ਉਹ ਦਿਨ ਆਊਗਾ ਜਦੋਂ ਤੁਸੀਂ ਮੈਨੂੰ ਆਹ ਦਰਸ਼ਨ ਦੀਦਾਰੇ ਬਖਸ਼ੋਗੇ। ਹੁਣ ਭਗਤ ਰਵਿਦਾਸ ਜੀ ਮਹਾਰਾਜ ਸਾਨੂੰ ਸਮਝਾਉਂਦੇ ਨੇ, ਕਹਿੰਦੇ ਸਗਲ ਭਵਨ ਕੇ ਨਾਇਕਾ ਇੱਕ ਛਿਣ ਦਰਸ਼ ਦਿਖਾਈਜੇ, ਵੀ ਇੱਕ ਛਿਣ ਦਾ ਹੀ ਮੈਨੂੰ ਤੂੰ ਆਪਣੀ ਜਿਹੜੀ ਹੈ ਨਾ ਉਹ ਮਤਲਬ ਦਰਸ਼ਨਾਂ ਦੀ ਜਿਹੜੀ ਝਲਕ ਆ ਉਹ ਦੇ ਦੇ।
ਦੇ ਦੇ।
ਹੁਣ ਉਦੋਂ ਤੱਕ ਨਹੀਂ ਮਾਲਕ ਨੇ ਅੰਦਰ ਪ੍ਰਗਟ ਹੋਣਾ ਜਿੰਨੀ ਦੇਰ ਤੱਕ ਉਹਨੂੰ ਮਿਲਣ ਦੇ ਵਿਛੋੜੇ ਦੀ ਜਿਹੜੀ ਤੁਹਾਡੇ ਅੰਦਰ ਬੈਰਾਗ ਨਹੀਂ ਪ੍ਰਗਟ ਹੁੰਦਾ। ਜਿੰਨੀ ਦੇਰ ਤੱਕ ਸਾਡੇ ਅੰਦਰ ਤ੍ਰਿਸ਼ਨਾਵਾਂ ਨੇ, ਜਿੰਨੀ ਦੇਰ ਤੱਕ ਸਾਡੇ ਅੰਦਰ ਮੰਗਾਂ ਨੇ, ਆਸ਼ਾਵਾਂ, ਓਨੀ ਦੇਰ ਤੱਕ ਸਾਡਾ ਅਕਾਲ ਪੁਰਖ ਪਰਮਾਤਮਾ ਦੇ ਨਾਲ ਪ੍ਰੇਮ ਨਹੀਂ ਪੈ ਸਕਦਾ।
ਆਸ਼ਾਵਾਂ ਨੇ, ਨਹੀਂ ਹੋ ਸਕਦਾ।
ਕਿਉਂਕਿ ਜਦੋਂ ਅਸੀਂ ਸਿਮਰਨ ਦੇ ਨਾਲ ਜੁੜਨਾ, ਸਿਮਰਨ ਕਰਦਿਆਂ ਕਰਦਿਆਂ ਸਾਡੇ ਮਨ ਦੇ ਉੱਤੋਂ ਮੈਲ ਉਤਰਨੀ ਹੈ, ਫਿਰ ਮਨ ਨੇ ਪਵਿੱਤਰ ਹੋਣਾ। ਪਵਿੱਤਰ ਕਿੰਨਾ ਕੁ ਹੋ ਜਾਣਾ? ਗੰਗਾ ਦੇ ਨੀਰ ਤੋਂ ਵੀ। ਜਿਵੇਂ ਹੁਣ ਭਗਤ ਕਬੀਰ ਜੀ ਸਾਹਿਬ ਜੀ ਹਨਾ, ਭਗਤੀ ਦੇ ਬੈਠੇ ਨੇ, ਕਹਿੰਦੇ ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ। ਵੀ ਇੰਨਾ ਕੁ ਮਨ ਪਵਿੱਤਰ ਹੋ ਗਿਆ ਬਈ ਗੰਗਾ ਦੇ ਨੀਰ ਤੋਂ ਵੀ।
ਹਾਂਜੀ।
ਫਿਰ ਕੀ ਹੋਇਆ? ਉਹ ਭਗਤ ਕਬੀਰ ਜੀ ਦਰ ਤੇ ਬੈਠੇ ਨੇ, ਬੈਠੇ ਨੇ, ਬੈਠੇ ਨੇ, ਫਿਰ ਉੱਥੇ ਕੀ ਹੋਇਆ? ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੇ ਲਾਗੋ ਹਰ ਫਿਰ ਕਹਿਤ ਕਬੀਰ ਕਬੀਰ। ਫਿਰ ਅਵਸਥਾ ਕਿੱਦਾਂ ਦੀ ਬਣ ਗਈ? ਵੀ ਜਦੋਂ ਭਗਤ ਨੇ ਬੈਰਾਗ ਕੀਤਾ, ਫਿਰ ਮਾਲਕ ਨੂੰ ਉਹਨੂੰ ਦਰਸ਼ਨ ਦੇਣ ਵਾਸਤੇ ਆਉਣਾ ਪਿਆ। ਸੋ ਇਸ ਕਰਕੇ ਅਸੀਂ ਪਰਮਾਤਮਾ ਨੂੰ ਜਿਹੜਾ ਨਾ ਪ੍ਰੇਮ ਕਰਨਾ ਹੈ, ਉਹਨੂੰ ਪਾਉਣ ਵਾਸਤੇ ਕਰਨਾ ਹੈ।
ਹਾਂਜੀ। ਹਾਂਜੀ।
ਕਿਉਂਕਿ ਸਾਡਾ ਓਨੀ ਦੇਰ ਤੱਕ ਉਧਾਰ ਨਹੀਂ ਹੋਣਾ ਜਿੰਨੀ ਦੇਰ ਤੱਕ ਅਸੀਂ ਉਹਨੂੰ ਪਾ ਨਹੀਂ ਲੈਂਦੇ। ਸੋ ਪਾਉਣ ਦਾ ਤਰੀਕਾ ਇਹੀ ਹੈ ਵੀ ਅਸੀਂ ਉਹਨੂੰ ਆ ਤੁਰਦੇ ਫਿਰਦੇ, ਉੱਠਦੇ ਬਹਿੰਦੇ ਉਹਦੇ ਸਿਮਰਨ ਦੇ ਨਾਲ ਜੁੜੇ ਰਹਿਣਾ, ਤਾਂ ਜੋ ਮਨ ਤੋਂ ਮੈਲ ਉਤਰ ਜਾਏ, ਮਨ ਨਿਰਮਲ ਹੋ ਜਾਏ, ਅੰਦਰੋਂ ਧੁਨ ਪ੍ਰਗਟ ਹੋਏ, ਜਿਹਦੇ ਵਾਸਤੇ, ਜਿਹਨੂੰ ਨਾਮ ਕਹਿੰਦੇ ਨੇ, ਜਿਹਦੇ ਵਾਸਤੇ ਹੈ ਨਾ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੇਂ ਇਸ ਕਾ ਵਿਸ਼ਰਾਮ, ਹੈ ਨਾ। ਆਓ ਫਿਰ ਆਪਾਂ ਉਹੀ ਰਸਤੇ ਦੇ ਉੱਤੇ ਚੱਲਣ ਦਾ ਜਿਹੜਾ ਯਤਨ ਕਰੀਏ ਤੇ ਪਰਮਾਤਮਾ ਨੂੰ ਮਿਲਣ ਦੀ ਅੰਦਰ ਤੜਫ ਬਣਾਈਏ, ਬੈਰਾਗ ਪੈਦਾ ਕਰੀਏ।
ਬੈਰਾਗ ਪੈਦਾ
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।